ਨਮਸਕਾਰ ਦੋਸਤੋ, The Information ਤੇ ਤੁਹਾਡਾ ਇੱਕ ਵਾਰੀ ਫੇਰ ਸਵਾਗਤ ਹੈ ਤੇ ਮੈਂ madan ghorela। ਕੋਈ ਨਹੀਂ, ਆ ਜਾਓ ਅੰਕਲ, ਆ ਜਾਓ, ਖੜੇ ਰਹੋ ਭਾਵੇਂ। ਤੇ ਪਿੱਛੇ ਦੇ ਹਾਲਾਤ ਮੈਂ ਤੁਹਾਨੂੰ ਦਿਖਾ ਰਿਹਾ, ਜਿਹੜਾ ਮੇਰੇ ਪਿੱਛੇ ਨਜ਼ਰ ਆ ਰਹੇ ਹੋਣਗੇ, ਕੈਮਰਾ ਉਹਨੂੰ ਕੈਚ ਕਰ ਰਿਹਾ ਹੈਗਾ। ਨੀਚੇ ਦਰਿਆ ਜਿਹੜਾ ਹੈਗਾ ਉਹ ਠਾਠਾਂ ਮਾਰ ਰਿਹਾ ਹੈਗਾ, ਉਹਨੇ ਸਾਰੀਆਂ ਫਸਲਾਂ ਤਬਾਹ ਕਰ ਚੁੱਕੀਆਂ। ਇਹ ਅਸੀਂ ਪਿਛਲੇ 20 ਦਿਨਾਂ ਤੋਂ ਤੁਹਾਨੂੰ ਅਸੀਂ ਵੀ ਦਿਖਾ ਰਹੇ ਹਾਂ, ਸਾਰੇ ਮੀਡੀਆ ਚੈਨਲ ਦਿਖਾ ਰਹੇ ਨੇ, ਕਿਸੇ ਤੋਂ ਛੁਪੀ ਨਹੀਂ ਹੋਈ ਗੱਲ। ਅੱਜ ਦੇ ਹਾਲਾਤ ਇਹ ਨੇ ਕਿ ਉੱਪਰ ਰੱਬ ਵੀ ਮੀਂਹ ਲੈ ਕੇ ਖੜਾ ਹੈਗਾ ਤੇ ਕਾਲਾ ਬੱਦਲ ਚੜ੍ਹਿਆ ਆ ਰਿਹਾ ਹੈਗਾ। ਮੁਸੀਬਤ ਇਹ ਹੈਗੀ ਹੈ ਕਿ ਲੋਕਾਂ ਕੋਲ ਘਰਾਂ 'ਚ ਥੱਲੇ ਬੈਠਣ ਵਾਸਤੇ ਜਗ੍ਹਾ ਨਹੀਂ ਹੈਗੀ, ਕਿਉਂਕਿ ਘਰਾਂ 'ਚ ਪਾਣੀ ਵੜ ਗਿਆ। ਪਿਛਲੀਆਂ ਢਾਣੀਆਂ ਤਾਂ ਸਾਰੀਆਂ ਖਾਲੀ ਹੋ ਹੀ ਚੁੱਕੀਆਂ ਨੇ। ਹੁਣ ਜੇ ਸਮਾਨ ਉੱਪਰ ਰੱਖਦੇ ਨੇ ਜਾਂ ਘਰਾਂ ਦੇ ਉੱਪਰ ਬੈਠਦੇ ਨੇ ਤਾਂ ਉਹਨਾਂ ਵਾਸਤੇ ਮੁਸੀਬਤ ਹੈ, ਕਿਉਂਕਿ ਉੱਪਰ ਵੀ ਰੱਬ ਜਿਹੜਾ ਹੈਗਾ ਉਹ ਮੀਂਹ ਲੈ ਕੇ ਖੜਾ ਹੈ, ਕਿਸੇ ਟਾਈਮ ਵੀ ਬੜਾ ਕਾਲਾ ਬੱਦਲ ਹੈ ਤੇ ਵਰ੍ਹਨਾ ਸ਼ੁਰੂ ਹੋ ਸਕਦਾ ਹੈਗਾ। ਦੋਸਤੋ, ਮੈਂ ਪਿੰਡ 'ਚ ਪਹੁੰਚਿਆ ਹੈਗਾ, ਪਿੰਡ ਦਿਆਂ ਨਾਲ ਗੱਲਬਾਤ ਕਰਾਂਗੇ। ਉਸ ਤੋਂ ਪਹਿਲਾਂ ਕੁਝ ਤੱਥ ਮੈਂ ਤੁਹਾਡੀ ਨਜ਼ਰ ਕਰਨਾ ਚਾਹਾਂਗਾ। ਉਹ ਇਹ ਹੈਗੇ ਨੇ ਕਿ ਜਿਹੜੇ Fazilka ਦੇ ਬਾਰਡਰ ਦੇ ਪਿੰਡ ਹੈਗੇ ਨੇ, ਇਹਨਾਂ ਨੂੰ ਕਈ ਤਰ੍ਹਾਂ ਦੀ ਮਾਰ ਪੈਂਦੀ ਹੈ। ਮਾਰ ਇਹ ਪੈਂਦੀ ਹੈ ਕਿ ਇੱਕ ਪਾਸੇ ਤਾਂ ਸਤਲੁਜ ਹੈਗਾ, ਜਿਹੜਾ ਕਿ ਹਰ 2 ਸਾਲ ਬਾਅਦ, 3 ਸਾਲ ਬਾਅਦ ਚੜ੍ਹ ਆਉਂਦਾ ਹੈ ਤੇ ਪੂਰੀ ਤਰ੍ਹਾਂ ਬਰਬਾਦੀ ਕਰ ਦਿੰਦਾ ਹੈ। ਪਿੰਡ ਦੇ ਦੂਸਰੇ ਪਾਸੇ ਪੈਂਦਾ ਪਾਕਿਸਤਾਨ। ਪਾਕਿਸਤਾਨ ਤੇ ਹਿੰਦੁਸਤਾਨ ਦੇ ਝਗੜੇ ਜਿਹੜੇ ਨੇ, ਉਹ ਹਰ ਚੌਥੇ ਸਾਲ, ਤੀਸਰੇ ਸਾਲ ਸ਼ੁਰੂ ਹੋ ਜਾਂਦੇ ਨੇ ਤੇ ਉਹਦੇ ਕਾਰਨ ਇੱਕਦਮ ਰਾਤ ਨੂੰ 12 ਵਜੇ ਵੀ ਅਲਰਟ ਹੋ ਜਾਂਦਾ ਹੈ ਵੀ ਪਿੰਡ ਖਾਲੀ ਕਰੋ ਤੇ ਦੂਸਰੀ ਜਗ੍ਹਾ ਤੇ ਚਲੇ ਜਾਓ। ਆਪਰੇਸ਼ਨ ਸਿੰਦੂਰ ਹੁਣੇ ਹੀ ਹੋ ਕੇ ਹਟਿਆ, 3 ਮਹੀਨੇ ਨਹੀਂ ਹੋਏ ਤੇ ਪਿੰਡ ਦਿਆਂ ਨੂੰ ਆਪਦਾ ਸਮਾਨ ਸੁਰੱਖਿਅਤ ਜਗ੍ਹਾ ਤੇ ਪਹੁੰਚਾਉਣਾ ਪਿਆ ਸੀਗਾ, ਜਦੋਂ ਜੰਗ ਦੇ ਹਾਲਾਤ ਬਣ ਗਏ। ਫਿਰ ਕਿਸੇ ਨੇ ਸਮਾਨ ਵਾਪਸ ਲੈ ਆਏ ਨੇ, ਹਾਲੇ ਕੁਝ ਘਰ ਇਹੋ ਜਿਹੇ ਵੀ ਨੇ ਜਿਨ੍ਹਾਂ ਦਾ ਸਮਾਨ ਵੀ ਵਾਪਸ ਨਹੀਂ ਆਇਆ। ਪਿਛਲੇ 20 ਦਿਨਾਂ ਤੋਂ ਸਤਲੁਜ ਦਰਿਆ ਦੇ ਹਾਲਾਤ ਜਿਹੜੇ ਬਣੇ ਹੋਏ ਨੇ, ਉਹ ਤੁਹਾਨੂੰ ਪਤਾ ਹੀ ਹੈਗਾ। ਕਹਿਣ ਦਾ ਮੇਰਾ ਭਾਵ ਇਹ ਹੈਗਾ ਕਿ ਇਹ ਪਿੰਡ ਦੇ ਕਿਸ ਆਸ ਤੇ ਗੁਜ਼ਾਰਾ ਕਰਨ, ਜਿਹੜੀ ਇਹਨਾਂ ਦੀ ਸਥਿਤੀ ਹੁਣ ਬਣੀ ਹੋਈ ਹੈ। ਕਦੇ ਹੜ੍ਹ ਮਾਰ ਲੈਂਦਾ ਇਹਨਾਂ ਨੂੰ ਤੇ ਕਦੇ ਇਹਨਾਂ ਨੂੰ ਪਾਕਿਸਤਾਨ ਨਾਲ ਹੋਣ ਵਾਲੀਆਂ ਜੰਗਾਂ ਮਾਰ ਲੈਂਦੀਆਂ ਨੇ। ਮੁਆਵਜ਼ੇ ਦੇ ਨਾਮ ਤੇ ਚੰਦ ਪੈਸੇ ਮਿਲਦੇ ਨੇ, 5-7 ਹਜ਼ਾਰ ਰੁਪਈਆ, ਇਸ ਤੋਂ ਜ਼ਿਆਦਾ ਸਰਕਾਰਾਂ ਨਹੀਂ ਦਿੰਦੀਆਂ। ਤੇ 5-7 ਹਜ਼ਾਰ ਨਾਲ ਤਾਂ ਇੱਕ ਜੀਅ ਦਾ ਇੱਕ ਮਹੀਨੇ ਦਾ ਗੁਜ਼ਾਰਾ ਨਹੀਂ ਹੁੰਦਾ ਦੋਸਤੋ। ਤੇ ਇਹ ਹਾਲਾਤ ਨੇ। ਪਿੰਡ ਦਿਆਂ ਨਾਲ ਅਸੀਂ ਗੱਲਬਾਤ ਕਰਾਂਗੇ, ਉਹਨਾਂ ਦੀ ਕੀ ਮੰਗਾਂ ਨੇ, ਕੀ ਡਿਮਾਂਡ ਨੇ ਤੇ ਇਹਨਾਂ ਦਾ ਗੁਜ਼ਰ ਬਸਰ ਕਿਵੇਂ ਹੋ ਸਕਦਾ ਹੈ। ਸਰਕਾਰਾਂ ਨੂੰ ਚਾਹੀਦਾ ਹੈਗਾ ਕਿ ਜਿਹੜਾ ਇਹ ਉਜਾੜਾ ਹਰ ਚੌਥੇ ਮਹੀਨੇ ਇਹਨਾਂ ਦਾ ਪੈ ਜਾਂਦਾ ਹੈਗਾ, ਉਹਦਾ ਕੋਈ ਪ੍ਰੋਪਰ ਸੋਲੂਸ਼ਨ ਹੋਵੇ। ਪਿੰਡ ਦਿਆਂ ਦੀ ਕਈ ਮੰਗਾਂ ਨੇ, ਕਈ ਡਿਮਾਂਡਸ ਹੈਗੀਆਂ ਨੇ, ਮੈਂ ਉਹ ਤੁਹਾਡੀ ਨਜ਼ਰ ਕਰਾਂਗਾ, ਪਿੰਡ ਦਿਆਂ ਨਾਲ ਗੱਲਬਾਤ ਕਰਾਂਗੇ। ਸਾਡੇ ਨਾਲ ਪਿੰਡ ਵਾਸੀ ਹੈਗੇ ਨੇ। ਸ਼ੁਭ ਨਾਮ ਸਰ ਆਪਣਾ?
ਚਰਨਜੀਤ ਸਿੰਘ।
ਚਰਨਜੀਤ ਸਿੰਘ ਹੈਗੇ ਨੇ।
ਬੀਜੇਪੀ ਦਾ ਮੰਡਲ ਪ੍ਰਧਾਨ।
ਬੀਜੇਪੀ ਮੰਡਲ ਪ੍ਰਧਾਨ ਹੈਗੇ ਹੋ ਤੁਸੀਂ?
ਹਾਂਜੀ, ਹਾਂਜੀ।
ਠੀਕ ਹੈ ਜੀ। ਚਰਨਜੀਤ ਸਿੰਘ ਜੀ, ਕੁਝ ਤਾਂ ਭੂਮਿਕਾ ਮੈਂ ਤੁਹਾਨੂੰ ਦੱਸੀ ਹੈ, ਤੁਸੀਂ ਸੁਣੀ ਹੋਣੀ ਹੈ।
ਹਾਂਜੀ, ਹਾਂਜੀ।
ਇਹ ਜਿਹੜੇ ਪਿੰਡਾਂ ਦੇ ਲੋਕ ਹੈਗੇ ਨੇ, ਇਹਨਾਂ ਦਾ ਕੀ ਦੁਖਾਂਤ ਹੈਗਾ ਹੈ?
ਦੁੱਖ ਜੀ ਵੇਖੋ ਜੀ, ਆਪਾਂ ਉਹ ਦਿਨ ਵੀ ਤੁਹਾਡੇ ਮੀਡੀਆ ਰਾਹੀਂ ਦੱਸਿਆ ਸੀਗਾ ਕਾਰਨ। ਕਾਰਨ ਇੱਕੋ ਹੀ ਹੈਗਾ ਹੈ ਵੀ ਜਦੋਂ ਤੱਕ ਸਾਡਾ 2-2.5 ਕਿੱਲਿਆਂ ਦਾ ਦਰਿਆ ਹੈ, ਜ਼ਮੀਨ ਹੈਗੀ 2.5 ਕਿੱਲੇ ਏਰੀਏ ਦੀ।
ਹਾਂਜੀ।
ਅੱਜ ਵੀ ਨਕਸ਼ਾ ਡੀਸੀ ਸਾਹਿਬ ਕੋਲ ਹੈ, ਉੱਥੇ ਹੈਗਾ ਹੈ ਡੀਸੀ ਦਫ਼ਤਰ ਵਿੱਚ।
ਹਾਂਜੀ।
ਇਹਦਾ 2.5 ਕਿੱਲੇ ਦਰਿਆ ਪ੍ਰੋਪਰ ਡੂੰਘਾ ਕਰਕੇ, ਜਿਵੇਂ ਪਰਲੀ ਸਾਈਡ ਬੰਨ ਹੈਗਾ ਹੈ, ਉਰਲੀ ਸਾਈਡ ਵੀ ਬੰਨ ਪਾ ਕੇ ਨਾ ਪੱਥਰਾਂ ਨਾਲ ਇਹਨੂੰ ਪੱਕਾ ਕਰਕੇ ਜਿੰਨਾ ਪਾਣੀ ਆਂਦਾ ਹੈ, ਵਿੱਚ ਚਲਿਆ ਜਾਵੇਗਾ ਅੱਗੇ ਪਾਕਿਸਤਾਨ ਨੂੰ।
ਠੀਕ ਹੈ।
ਪਾਕਿਸਤਾਨ ਤੋਂ ਜਾ ਕੇ ਅੱਗੇ ਹੈੱਡ ਆ ਗਿਆ ਸੁਲੇਮਾਨ, ਅੱਗੇ ਚਲਿਆ ਜਾਵੇਗਾ।
ਠੀਕ ਹੈ।
ਜਿਹਦੇ ਨਾਲ ਇਹ 12-13 ਪਿੰਡ ਸਾਡੇ ਬਚਦੇ ਆ, ਥੱਲੇ ਮੁਹਾਰ ਜਮਸ਼ੇਰ ਬਚਦਾ ਹੈ। ਉਧਰੋਂ ਪਿੱਛੇ ਜਿਹੜਾ ਪਾਣੀ ਲਾਧੂਕਿਆਂ ਨੂੰ ਇਸ ਟਾਈਮ ਆਪਾਂ ਵੇਖਿਆ ਨਹੀਂ, ਕਈ ਮੀਡੀਆ ਰਾਹੀਂ ਸੁਣੀਦਾ ਹੈ, ਉਧਰ ਤੱਕ ਜਿਹੜਾ ਪਹੁੰਚ ਕਰ ਚੁੱਕਿਆ, ਉਹ ਸਾਰਾ ਹੀ ਇਲਾਕਾ ਬਚਦਾ ਹੈ। ਸਰਕਾਰਾਂ ਆਈਆਂ, ਸਰਕਾਰਾਂ ਚਲੀਆਂ ਗਈਆਂ, ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕੀ।
ਚਲੋ। ਜਦੋਂ ਪਾਣੀ ਆਂਦਾ ਹੈਗਾ, ਉਦੋਂ ਇੱਥੇ ਮੀਡੀਆ ਵੀ ਆ ਜਾਂਦਾ, ਸਾਡੇ ਵਰਗੇ ਵੀ ਆ ਜਾਂਦੇ ਨੇ, ਠੀਕ ਹੈ, ਸੰਸਥਾਵਾਂ ਵੀ ਆ ਜਾਂਦੀਆਂ ਨੇ, ਠੀਕ ਹੈ, ਪ੍ਰਸ਼ਾਸਨ ਵੀ ਆ ਜਾਂਦਾ ਹੈ, ਲੀਡਰ ਵੀ, ਅੱਜ ਇਹੋ ਜਿਹੇ ਜਿਹੇ ਲੀਡਰ ਵੀ ਇੱਥੇ ਆਂਦੇ ਨੇ ਜਿਨ੍ਹਾਂ ਦੀ ਆਪਾਂ ਸ਼ਕਲ ਵੀ ਨਹੀਂ ਦੇਖੀ ਹੋਣੀ ਹੈ।
ਹਾਂਜੀ, ਹਾਂਜੀ। ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਹਨਾ, ਪਾਣੀ ਘਟੇਗਾ, ਪਾਣੀ ਵਾਪਸ ਹੋ ਗਿਆ, ਉਸ ਤੋਂ ਬਾਅਦ ਫਿਰ ਇਹਨਾਂ ਦੀ ਜ਼ਿੰਦਗੀ ਜਿਹੜੀ ਹੈ ਉਸੇ ਢਰਰੇ ਤੇ ਸ਼ੁਰੂ ਹੋ ਜਾਂਦੀ ਹੈ, ਹਨਾ ਜੀ?
ਹਾਂਜੀ, ਹਾਂਜੀ।
ਜੀ, ਕੰਟੀਨਿਊ ਕਰੋ।
ਮੁਸ਼ਕਲਾਂ, ਜ਼ਿੰਦਗੀ ਮੁਸ਼ਕਲ ਤੋਂ ਮੁਸ਼ਕਲ, ਬੱਤਰ ਤੋਂ ਬੱਤਰ ਹਾਲਾਤ ਇਸ ਟਾਈਮ ਸਾਡੇ ਦਰਿਆ ਤੋਂ ਜਿੰਨੇ ਪਿੰਡ ਲੱਗਦੇ ਆ, ਫਿਰੋਜ਼ਪੁਰ ਜ਼ਿਲ੍ਹਾ ਹੈ, Fazilka ਹੈ, ਉਸ ਤੋਂ ਪਿੱਛੇ ਤਰਨਤਾਰਨ, ਇੱਧਰ ਸੁਲਤਾਨਪੁਰ ਲੋਧੀ, ਜਿੰਨੇ ਦਰਿਆ ਏਰੀਏ 'ਚ ਹੈਗੇ ਨੇ, ਹਰੇਕ ਇਸ ਟਾਈਮ ਧੂੰਆਂ ਧੂੰਆਂ ਕਰ ਰਿਹਾ ਹੈ। ਕਾਰਨ ਇੱਕੋ ਹੜ੍ਹ। ਹੜ੍ਹ ਕੀ, ਮੰਨ ਕੇ ਚੱਲ ਵੀ ਪ੍ਰੋਪਰ ਸਰਕਾਰਾਂ ਜੋ ਇਹਨਾਂ ਦੇ ਸਫਾਈਆਂ ਦਰਿਆਵਾਂ ਦੀ ਕਰਦੇ, ਨਾਲਿਆਂ ਦੀ ਕਰਦੇ, ਤਾਂ ਕਦੇ ਹੜ੍ਹ ਨਾ ਆਂਦੇ।
ਬੰਨ ਬਣਾਏ ਨੇ, ਕੱਚੇ ਬੰਨ ਪਏ ਨੇ, ਪੱਥਰ ਨਹੀਂ ਲੱਗਿਆ ਹੋਇਆ ਉਹਨਾਂ ਨੂੰ।
ਕਿਧਰੇ ਨਹੀਂ ਜੀ, ਇਹਨਾਂ ਮੰਨ ਕੇ ਚੱਲੋ ਤੇ ਸਰਕਾਰ ਨੇ ਕਰ ਦਿੱਤੇ, ਇੰਨਾ ਖਰਚ ਕਰ ਦਿੱਤਾ। ਹੁਣ ਆਹ ਸਾਡੇ ਬੰਨ ਤੇ ਵੇਖ ਲਓ, ਜਿਹੜਾ ਪਰਲੀ ਸਾਈਡ ਹੈ।
ਹਾਂਜੀ।
ਕਿਧਰੇ ਉਹ ਥੱਲੇ ਜਿੱਥੇ ਨਵੀਂ ਪੁਲ ਬਣੀ ਹੈ, ਉੱਥੇ ਦੋ ਚਾਰ ਜਗ੍ਹਾ ਇਹਨਾਂ ਪੱਥਰ ਲਾ ਤੇ ਜੀ ਜੋ ਖਰਚਾ ਪੂਰਾ ਕਰ ਲਿਆ। ਅੱਗੇ ਵੇਖਿਆ ਤੁਸੀਂ ਆ ਕਈ ਜਗ੍ਹਾ ਖਬਰਾਂ ਵੀ ਮੈਂ ਸੁਣੀਆਂ ਨੇ ਨਿਊਜ਼ ਤੋਂ, ਕਈ ਜਗ੍ਹਾ ਫ੍ਰੈਕਚਰ ਵੀ ਹੋਇਆ, ਬੰਨ ਟੁੱਟਿਆ ਵੀ ਹੈ।
ਬਿਲਕੁਲ ਜੀ, ਬੈਠਦਾ ਪਿਆ ਹੈ, ਕਈ ਜਗ੍ਹਾ ਤੋਂ ਬੈਠਦਾ ਪਿਆ ਹੈ।
ਜੋ ਇਹ ਆ ਪੱਥਰ ਲੱਗੇ ਹੁੰਦੇ ਉਧਰ ਵੀ ਤੇ ਇੱਧਰ ਵੀ, ਨਾ ਤਾਂ ਉਹ ਵੀ ਸਾਡੇ ਭਰਾ ਨੇ, ਉਹਨਾਂ ਦਾ ਵੀ ਨਾ ਨੁਕਸਾਨ ਹੋਵੇ, ਸਾਡਾ ਵੀ ਨਾ ਹੋਵੇ। ਐਵੇਂ ਤੋੜ ਤੱਕ ਜਿੱਥੋਂ ਤੱਕ ਸਤਲੁਜ ਚੱਲਦਾ ਹੈ, ਬਿਆਸ ਚੱਲਦਾ ਹੈ, ਇਹਨਾਂ ਨੂੰ ਪ੍ਰੋਪਰ ਜੋ ਪੰਜਾਬ ਗੌਰਮੈਂਟ ਨਹੀਂ ਕਰਦੀ ਤਾਂ ਸੈਂਟਰ ਨੂੰ ਚਾਹੀਦਾ ਹੈ ਇਹਦਾ ਪੱਕਾ ਸਲੂਸ਼ਨ ਹੱਲ ਕਰਕੇ, ਜਿਹੜਾ ਇੰਨਾ ਨੁਕਸਾਨ ਹੁੰਦਾ ਹੈ, ਆਪਾਂ ਮੁਆਵਜ਼ਾ ਦੇ ਦਿੱਤਾ ਜਾਂ ਮੰਨ ਕੇ ਚੱਲ ਰਾਸ਼ਨ ਵੰਡ ਦਿੱਤੇ, ਇਹ ਕਦੇ ਨੌਬਤ ਹੀ ਨਾ ਆਵੇ ਜੋ ਇਹ ਸਰਕਾਰਾਂ ਜੋ ਇੰਨਾ ਕਰ ਦੇਵਣ ਤਾਂ ਇੱਕ ਵਾਰੀ ਪੈਸਾ ਲੱਗੇ ਦਾ ਵਾਰ ਕਰਨ ਦੀ ਲੋੜ ਨਹੀਂ ਪੈਂਦੀ।
ਬਿਲਕੁਲ ਜੀ। ਅੱਛਾ, ਜਦੋਂ ਹੜ੍ਹ ਚਲੇ ਜਾਂਦੇ ਨੇ, ਖਤਮ ਹੋ ਜਾਂਦਾ ਹੈਗਾ, ਇਹਨਾਂ ਦੀ ਜ਼ਿੰਦਗੀ ਨੂੰ ਫੇਰ ਉਸੇ ਢਰਰੇ ਤੇ ਲਿਆਉਣ ਵਾਸਤੇ ਸਰਕਾਰਾਂ ਨੂੰ ਕੀ ਕਰਨਾ ਚਾਹੀਦਾ ਹੈਗਾ?
ਸਰਕਾਰਾਂ ਨੂੰ ਕਰਨਾ ਚਾਹੀਦਾ ਹੈ, ਜਦੋਂ ਤੱਕ ਇਹ ਹੜ੍ਹ ਕੰਟਰੋਲ ਕਰਦੀਆਂ ਨੇ ਤਾਂ ਮੰਨ ਕੇ ਚੱਲੋ ਵੀ ਇਹ ਜਦੋਂ ਹੁਣ ਹੜ੍ਹ ਆ ਗਿਆ, ਹਾਂਜੀ। ਇਹਨਾਂ ਦੇ ਇੱਕ ਸੋਲੂਸ਼ਨ ਹੈਗਾ ਹੈ, ਮੰਨ ਕੇ ਚੱਲੋ ਇੱਕ ਘਰ, ਜਿਵੇਂ ਆਪਾਂ ਮੰਨ ਕੇ ਜਾਂ ਬੁਢਾਪਾ ਪੈਨਸ਼ਨ ਲਾ ਦਿੱਤੀ। ਹਾਂਜੀ। ਬੁਢਾਪਾ ਪੈਨਸ਼ਨ ਤਰ੍ਹਾਂ ਹਰੇਕ ਜੀ ਦੀ ਪੈਨਸ਼ਨ ਲਾਵਣ, ਜਿੰਨਾ ਬਾਰਡਰ ਪੱਟੀ ਹੈ ਜਾਂ ਸਤਲੁਜ ਦਾ ਬਿਆਸ ਦਾ ਏਰੀਆ ਹੈਗਾ, 2 ਕਿਲੋਮੀਟਰ, 3 ਕਿਲੋਮੀਟਰ ਤੱਕ ਦਾ ਏਰੀਆ ਦਾਇਰਾ ਤੈਅ ਕਰ ਲਵਣ। ਡੀਸੀਆਂ ਕੋਲ ਤਾਂ ਸਾਰੀ ਇਨਫੋਰਮੇਸ਼ਨ ਹੁੰਦੀ ਹੈ, ਇਹ ਪਿੰਡ ਹੈ, ਇਹਨਾਂ ਨੂੰ ਨਾ ਮਾਰ ਹੈਗੀ।
ਹਾਂਜੀ, ਹਾਂਜੀ।
ਉਹਨਾਂ ਦੇ ਵਿੱਚ ਘੱਟੋ ਘੱਟ ਸਾਡੀ ਮੰਗ ਹੈਗੀ 5000 ਇੱਕ ਜੀ ਨੂੰ ਪੈਨਸ਼ਨ ਦਿੱਤੀ ਜਾਵੇ, ਜਿਹਦੇ ਨਾਲ ਆਪ ਦਾ ਉਹ ਗੁਜ਼ਾਰਾ ਕਰ ਸਕਦਾ ਹੈ। ਜੀ। ਜਦੋਂ ਤੱਕ ਇਸ ਤਰ੍ਹਾਂ ਨਹੀਂ ਨਾ ਕਰਦੇ, ਉਦੋਂ ਤੱਕ ਸਾਡੇ ਕਿਸਾਨ ਭਰਾ ਕਦੇ ਨਹੀਂ ਖੁਸ਼ਹਾਲ ਹੋਣਗੇ ਜੀ। ਜਦੋਂ ਹੜ੍ਹ ਆਂਦਾ, ਉਦੋਂ ਉਹਨਾਂ ਨੂੰ ਮਾਰਾਂ ਝੱਲਣੀਆਂ ਪੈਂਦੀਆਂ ਨੇ।
ਕਿਉਂਕਿ ਇਹਨਾਂ ਪਿੰਡਾਂ 'ਚ ਰੋਜ਼ਗਾਰ ਦਾ ਸਾਧਨ ਜਾਂ ਤਾਂ ਜ਼ਮੀਨ ਹੈਗੀ ਹੈ, ਹਾਂਜੀ, ਹਾਂਜੀ। ਤੇ ਜਾਂ ਦਿਹਾੜੀ ਮਜ਼ਦੂਰੀ ਹੈਗੀ ਹੈ।
ਹਾਂਜੀ, ਹਾਂਜੀ, ਦੋ ਹੀ ਨੇ, ਜਾਂ ਕਿਸਾਨ ਜ਼ਿਮੀਂਦਾਰਾ ਕਰਦਾ ਹੈ ਜਾਂ ਦਿਹਾੜੀ ਦੱਪਾ ਕਰਦਾ ਹੈ। ਜਿਹੜੇ ਕੋਈ ਪੜ੍ਹੇ ਲਿਖੇ ਹੈਗੇ ਨੇ, ਮੰਨ ਕੇ ਚੱਲ, ਉਹਨਾਂ ਨੂੰ ਅੱਗੇ ਨੌਕਰੀਆਂ ਨਹੀਂ ਮਿਲਦੀਆਂ ਜੀ। ਕਿਉਂ? ਕੋਈ ਸਿਫਾਰਸ਼ ਵਾਲਾ ਹੈ, ਕੋਈ ਪੈਸਾ ਵਾਲਾ ਹੈ। ਸਾਡੇ ਕੋਲ ਨਾ ਸਿਫਾਰਸ਼ਾਂ ਨੇ, ਨਾ ਸਾਡੇ ਕੋਲ ਪੈਸਾ ਹੈ।
ਬਿਲਕੁਲ ਜੀ।
ਸਾਡੇ ਕੋਲ ਦੋਵਾਂ ਚੀਜ਼ਾਂ ਦੀ ਕਮੀ ਹੈ, ਇਸ ਕਾਰਨ ਤੇ ਸਾਡੇ ਬੱਚੇ ਅੱਗੇ ਨੌਕਰੀਆਂ ਨਹੀਂ ਕਰ ਸਕਦੇ। ਅਸੀਂ ਆਹਨੇ ਚਲੋ ਸਾਡਾ ਇੱਕ ਨਾ ਕੋਟਾ ਬਣਾਇਆ ਜਾਵੇ, ਚਾਹੇ BSF ਦਾ, ਚਾਹੇ ਆਰਮੀ ਦਾ, ਕਿਉਂਕਿ ਬਾਰਡਰ ਵਾਲੇ ਜਿਵੇਂ ਆਂਹਦੇ ਨੇ ਨਾ, ਤਕੜੇ ਹੁੰਦੇ ਨੇ, ਹੌਸਲੇ ਇਹਨਾਂ ਦੇ ਬੁਲੰਦ ਨੇ, ਇਹਨਾਂ ਦਾ ਕੋਟਾ ਬਣਾਇਆ ਜਾਵੇ। ਸੈਂਟਰ ਗੌਰਮਿੰਟ ਨੂੰ ਪਹਿਲ ਦੇ ਆਧਾਰ ਤੇ ਬਾਰਡਰ ਪੱਟੀ ਨੂੰ BSF ਤੇ ਆਰਮੀ ਦੇ NDRF ਟੀਮਾਂ ਹੋ ਗਈਆਂ, ਸੈਂਟਰ ਕੋਲ ਬੜੇ ਮਹਿਕਮੇ ਨੇ, ਉਹਦੇ 'ਚ ਇਹਨਾਂ ਨੂੰ ਨੌਕਰੀਆਂ ਦਿੱਤੀਆਂ ਜਾਵਣ ਜੀ।
ਬਿਲਕੁਲ ਜੀ। ਚੇਅਰਮੈਨ ਸਾਹਿਬ, ਮੈਂ ਤੁਹਾਡੀਆਂ ਇਹਨਾਂ ਤਿੰਨੇ ਮੰਗਾਂ ਨਾਲ ਸਹਿਮਤ ਹੈਗਾ ਕਿ ਸੈਂਟਰ ਸਰਕਾਰ ਇੱਕ ਤਾਂ ਇਹ ਜਿਹੜੇ ਹੜ੍ਹ ਆਉਂਦੇ ਨੇ ਹਰ ਵਾਰੀ, ਇਹਨਾਂ ਦਾ ਕੋਈ ਪੱਕਾ ਸੋਲੂਸ਼ਨ ਕਰੇ। ਦਰਿਆ ਦੇ ਬੰਨ੍ਹ ਜਿਹੜੇ ਨੇ ਉਹ ਪੱਕੇ ਸੋਲੂਸ਼ਨ ਨਾਲ ਹੋਣੇ ਚਾਹੀਦੇ ਨੇ। ਦੂਸਰਾ, ਜੇ ਇੱਥੋਂ ਦੇ ਜਿਹੜੇ ਲੋਕ ਨੇ ਉਹਨਾਂ ਦੀ ਪ੍ਰੋਪਰ ਤਰੀਕੇ ਨਾਲ ਪੈਨਸ਼ਨ ਲੱਗਣੀ ਚਾਹੀਦੀ ਹੈ ਹਰ ਬੰਦੇ ਦੀ, ਕਿਉਂਕਿ ਇਹ ਪਰਿਸਥਿਤੀਆਂ ਹਰ ਵਾਰੀ ਇਸੇ ਤਰ੍ਹਾਂ ਬਣਦੀਆਂ ਨੇ। ਤੇ ਇੱਥੋਂ ਦੇ ਲੋਕ ਜਿਹੜੇ ਨੇ ਉਹਨਾਂ ਨੂੰ ਅਲੱਗ-ਅਲੱਗ ਮਹਿਕਮਿਆਂ ਦਾ ਰਾਖਵਾਂਕਰਨ ਦਿੱਤਾ ਜਾਣਾ ਚਾਹੀਦਾ, ਜਿਹੜੀ ਬਾਰਡਰ ਪੱਟੀ ਦੇ ਲੋਕ ਹੈਗੇ ਨੇ, ਤਾਂ ਹੀ ਇਹ ਲੋਕ ਅੱਗੇ ਸਰਵਾਈਵ ਕਰ ਸਕਦੇ ਨੇ। ਅਦਰਵਾਈਜ਼ ਇਹ ਬਾਕੀ ਦੁਨੀਆ ਤੋਂ ਜਿਹੜੇ ਨੇ ਉਹ, ਕਿਉਂਕਿ ਬਾਕੀਆਂ ਵਾਸਤੇ ਇਹੋ ਜਿਹੀਆਂ ਪਰਿਸਥਿਤੀਆਂ ਨਹੀਂ ਹੈਗੀਆਂ ਜਿਹੜੀਆਂ ਬਾਰਡਰ ਤੇ ਹੈਗੀਆਂ ਨੇ। ਸਾਡੇ ਨਾਲ ਜੁੜਨ ਵਾਸਤੇ ਦੋਸਤੋ ਬਹੁਤ ਬਹੁਤ ਧੰਨਵਾਦ ਤੁਹਾਡਾ। ਉਮੀਦ ਕਰਦੇ ਹਾਂ ਕਿ ਕੋਈ ਵਧੀਆ ਲੀਡਰ ਤੱਕ ਇਹ ਵੀਡੀਓ ਪਹੁੰਚੇ ਤੇ ਉਹ ਪਾਲਿਸੀ ਮੇਕਿੰਗ ਤੱਕ ਪਹੁੰਚੇ ਤੇ ਉਹ ਵਧੀਆ ਪਾਲਿਸੀਆਂ ਬਣਾਵਣ, ਤਾਂ ਕਿ ਇਹਨਾਂ ਲੋਕਾਂ ਦਾ ਜਿਹੜਾ ਹੈਗਾ ਉਹ ਹਰ ਵਾਰੀ ਜਿਹੜਾ ਉਜਾੜਾ ਹੁੰਦਾ ਹੈ, ਉਹਦੀ ਭਰਪਾਈ ਕੀਤੀ ਜਾ ਸਕੇ। ਧੰਨਵਾਦ ਦੋਸਤੋ।